ਸਤਿਗੁਰ ਸੱਚੇ ਪਾਤਸ਼ਾਹ ਜਿਹਾ ਕੋਈ ਨਹੀਂ ਜੇ ਮਿਲਣਾ। ਮਾਛੀਵਾੜੇ ਦਾ ਜੰਗਲ ਏ, ਟਿੰਡ ਦਾ ਸਰ੍ਹਾਣਾ ਮਾਹੀ ਲਾ ਕੇ ਬੈਠਾ। ਸੰਗਤ ਬਹਿ ਜਾਏਗੀ, ਪਲਵਿੰਦਰ ਕਵਿਤਾ ਗਾਏਗਾ ਤੇ ਸੰਗਤ ਜੀ ਫਿਰ ਆਪਾਂ ਅੱਗੇ ਚੱਲਾਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵਰਗਾ ਨਹੀਂ ਜੇ ਮਿਲਣਾ। ਜਿਵੇਂ ਦਾਤਾ ਜੀ ਨੇ ਚਰਨ ਪਰਸੇ ਨੇ ਨਾ, ਗੁਰੂ ਗ੍ਰੰਥ ਸਾਹਿਬ ਜੀ ਨੇ, ਜਿੱਥੇ ਮਹਾਰਾਜ ਚਰਨ ਪਾਉਂਦੇ ਨੇ ਨਾ, ਚਰਨ ਪਰਸਦੇ ਨੇ, ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਏ। ਉੱਥੇ ਬਖਸ਼ਿਸ਼ਾਂ ਦਾ ਮੀਂਹ ਵਰਤਦਾ ਹੈ। ਭਾਵੇਂ ਜੰਗਲ ਮਾਛੀਵਾੜੇ ਦਾ, ਪਰ ਅੱਜ ਵੀ ਸਜਦੇ ਹੁੰਦੇ ਪਏ ਨੇ ਮਾਛੀਵਾੜੇ। ਚਰਨ ਪਤਾ ਕਿਹਦੇ ਪਏ ਨੇ? ਮਾਂ ਗੁਜਰੀ ਦਾ ਜਾਇਆ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਲਖਤੇ ਜਿਗਰ ਏ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਪਿਤਾ ਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪੋਤਰਾ ਏ ਸੰਗਤ ਜੀ। ਜੰਗਲ ਮਾਛੀਵਾੜੇ ਦਾ, ਸਤਿਗੁਰੂ ਜਿਵੇਂ ਪਹੁੰਚੇ ਨੇ ਉੱਥੇ, ਟਿੰਡ ਦਾ ਸਰ੍ਹਾਣਾ ਲਾ ਕੇ ਲੰਮੇ ਪਏ ਨੇ। ਕਿਹੋ ਜਿਹਾ ਮਾਹੌਲ ਹੋ ਗਿਆ ਉੱਥੇ, ਆ ਸੁਣਿਓ ਥੋੜ੍ਹਾ।
ਸੁੱਕੇ ਰੁੱਖ ਵੀ ਹਰੇ ਹੋ ਗਏ, ਫੁੱਲ ਮੁਰਝਾਏ ਖੜ੍ਹੇ ਹੋ ਗਏ।
ਵਾਹ ਬਈ ਵਾਹ।
ਸੁੱਕੇ ਰੁੱਖ ਵੀ ਹਰੇ ਹੋ ਗਏ, ਫੁੱਲ ਮੁਰਝਾਏ ਖੜ੍ਹੇ ਹੋ ਗਏ।
ਜਿੱਥੇ ਸਤਿਗੁਰੂ ਜੀ ਪਹੁੰਚ ਜਾਣਗੇ, ਜਿੱਥੇ ਸਤਿਗੁਰੂ ਜੀ ਦੀ ਬਖਸ਼ਿਸ਼ ਪਹੁੰਚ ਜਾਵੇਗੀ ਨਾ, ਇਹ ਯਾਦ ਰੱਖਿਓ, ਉੱਥੇ ਕੱਚ ਸੋਨਾ ਬਣੇਗਾ, ਉੱਥੇ ਸੁੱਕੀ ਲੱਕੜ ਚੰਦਨ ਬਣੇਗੀ, ਉੱਥੇ ਹਰਿਆਵਲ ਆਉਣੀ ਏ, ਉੱਥੇ ਬਰਕਤ ਆਉਣੀ ਏ। ਯਾਦ ਰੱਖਿਓ, ਜਿੱਥੇ ਸਤਿਗੁਰ ਦੀ ਬਾਣੀ ਪਹੁੰਚ ਜਾਵੇਗੀ, ਨਿੰਦਕ ਦਾ ਉੱਥੇ ਦਿਲ ਨਹੀਂ ਜੇ ਲੱਗਣਾ। ਭਾਵ ਅੱਜ ਨਿੰਦਾ ਕਰ ਕਰਕੇ ਦੁਖੀ ਆਂ ਆਪਾਂ ਲੋਕ, ਹਿਰਦਾ ਠੰਡਾ ਠਾਰ ਹੋ ਜਾਏਗਾ, ਨਿੰਦਾ ਦੂਰ ਭੱਜ ਜਾਏਗੀ। ਨਿੰਦਕ ਦੇ ਸਤ ਸੰਗਤ ਵਿੱਚ ਪੈਰ ਨਹੀਂ ਜੇ ਲੱਗਦੇ, ਇਹ ਯਾਦ ਰੱਖਿਓ। ਹਿਰਦਾ ਠੰਡਾ ਠਾਰ ਹੋ ਜਾਂਦਾ, ਨਿੰਦਾ ਦੂਰ ਚਲੀ ਜਾਂਦੀ ਏ। ਆ ਦੇਖਿਓ, ਜੰਗਲ ਮਾਛੀਵਾੜੇ ਦਾ ਹੈ। ਬਾਜਾਂ ਵਾਲੇ ਨੇ ਜਿਵੇਂ ਚਰਨ ਪਰਸੇ, ਕਵੀ ਦੇ ਲਿਖਾਰੀ ਦੇ ਬੋਲ ਨੇ, ਉਡਾਰੀ ਏ ਜੀ ਉਹਦੀ, ਕਲਮ ਦੀ ਉਡਾਰੀ ਏ। ਕਿਹੋ ਜਿਹਾ ਮਾਹੌਲ ਉੱਥੇ ਬਣ ਗਿਆ। ਹਾਂਜੀ, ਦੁਬਾਰਾ।
ਸੁੱਕੇ ਰੁੱਖ ਵੀ ਹਰੇ ਹੋ ਗਏ, ਫੁੱਲ ਮੁਰਝਾਏ ਖੜ੍ਹੇ ਹੋ ਗਏ। ਪੌਣਾਂ ਵਗਣ ਲੱਗੀਆਂ, ਚਿੜੀਆਂ ਨੇ ਚੂੰ ਚੂੰ ਲਾਈ। ਮਾਛੀਵਾੜੇ ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ। ਮਾਛੀਵਾੜੇ ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ, ਰੱਬੀ ਰੂਹ ਹੈ ਆਈ। ਮੋਰਾਂ ਸਵਾਗਤ ਕਰਿਆ ਉਸ ਦਾ ਪੈਲਾਂ ਪਾ ਪਾ ਕੇ।
ਪੰਛੀ ਵੀ ਨੱਚਦੇ ਸੀ, ਪੰਛੀਆਂ ਨੇ ਵੀ ਜੀ ਆਇਆਂ ਕਿਹਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿ ਸ਼ੁਕਰ ਏ ਮਾਹੀਆ, ਆ ਸਾਡੇ ਸੁੱਤੇ ਭਾਗ ਜਗਾਣ ਆ ਗਏ ਐ। ਹਾਂਜੀ।
ਮੋਰਾਂ ਸਵਾਗਤ ਕਰਿਆ ਉਸ ਦਾ ਪੈਲਾਂ ਪਾ ਪਾ ਕੇ।
ਹਾਂ।
ਕੋਇਲਾਂ ਕੂਕਣ ਲੱਗੀਆਂ ਸੁਰ ਬਾਣੀ ਦੇ ਲਾ ਲਾ ਕੇ। ਕੌਤਕ ਦੇਖਣ ਵਾਲਾ ਸੀ ਕੰਡਿਆਂ ਦੀ ਸੇਜ ਵਿਛਾਈ। ਮਾਛੀਵਾੜੇ ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ। ਮਾਛੀਵਾੜੇ ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ, ਰੱਬੀ ਰੂਹ ਹੈ ਆਈ। ਨਾ ਹੋਇਆ ਨਾ ਕੋਈ ਹੋਣਾ ਏ ਜੱਗ ਤੇ ਉਹਦੇ ਵਰਗਾ ਦਾਨੀ।
ਇਹ ਯਾਦ ਰੱਖਿਓ ਸਿੱਖੋ, ਮਾਣ ਕਰਿਓ ਇਸ ਗੱਲ ਤੇ। AI, ਇਹ ਜਿਹੜਾ ਨੈਟ ਸਿਸਟਮ ਚੱਲ ਰਿਹਾ ਹੈ, ਭਾਵ ਕਿ ਸੰਸਾਰ ਹੀ ਆਧਾਰਿਤ ਇਹਦੇ ਉੱਤੇ ਹੋ ਗਿਆ, ਨੈਟ ਤੇ। ਉਹਦਾ ਸੰਚਾਲਨ ਕਰਨ ਵਾਲਾ
ਐਲਨ ਮਸਕ।
ਇਹ ਸੁਣਿਓ ਬੱਚੇ ਤੋਂ, ਨਾਮ ਕੀ ਹੈ ਜੀ?
ਐਲਨ ਮਸਕ।
ਹਾਂਜੀ, ਉਹ ਬਿਆਨ ਦਿੰਦਾ ਹੈ, ਉਹ ਬਿਆਨ ਦਿੰਦਾ ਹੈ, ਉਹ ਆਪਣਾ ਲਿਖਤੀ ਰੂਪ ਚ ਬਿਆਨ ਦਿੰਦਾ ਹੈ। ਆਖਿਆ ਜੀ, ਅਗਰ ਤੁਹਾਨੂੰ ਵਿਸ਼ਵ ਦੀ ਕਮਾਂਡ ਦਿੱਤੀ ਜਾਵੇ, ਤੁਹਾਨੂੰ ਰਾਜਾ ਬਣਾਇਆ ਜਾਵੇ, ਤੇ ਤੁਸੀਂ ਕਿਵੇਂ ਚਲਾਓਗੇ ਦੇਸ਼ ਨੂੰ, ਸੰਸਾਰ ਨੂੰ ਕਿਵੇਂ ਚਲਾਓਗੇ? ਕਹਿੰਦਾ, ਮੈਂ ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਕਰ ਦਾਂਗਾ। ਮੈਂ ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਕਰ ਦਾਂਗਾ। ਇੱਕ ਅੰਗਰੇਜ਼ ਕਹਿੰਦਾ ਹੈ, ਗੁਰੂ ਰਾਮਦਾਸ ਦੀ ਨਗਰੀ ਦੇ ਰਹਿਣ ਵਾਲਿਓ, ਕੌਣ ਕਹਿੰਦਾ ਹੈ? ਇੱਕ ਅੰਗਰੇਜ਼ ਕਹਿੰਦਾ ਹੈ, ਜਿਹੜਾ ਬੜੀਆਂ ਕਾਢਾਂ ਦਾ ਮਾਲਕ ਏ। ਕਹਿੰਦਾ ਹੈ, ਮੈਂ ਸਭ ਕੁਝ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਕਰ ਦਾਂਗਾ। ਕਹਿੰਦਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਵੱਖਰੀ, ਜਿਹੋ ਜਿਹੀ ਮਹਾਰਾਜ ਦੀ ਗੱਲ ਵੱਖਰੀ ਏ ਨਾ, ਸਤਿਗੁਰ ਦਾ ਹਿਰਦਾ ਏ, ਇਹੋ ਜਿਹਾ ਹਿਰਦਾ ਕਿਸੇ ਦਾ ਨਹੀਂ ਹੈਗਾ। ਕਹਿੰਦਾ ਭਾਵੇਂ ਕਰੋਨਾ ਕਾਲ ਹੋਵੇ, ਇਹ ਆਕਸੀਜਨ ਦਾ ਲੰਗਰ ਲਾਉਂਦੇ ਨੇ। ਉਹ ਵਕਤ ਜਦੋਂ ਵੱਡੇ ਵੱਡੇ ਲੀਡਰਾਂ ਨੇ ਆਪਣੇ ਘਰ ਆਕਸੀਜਨ ਦੇ ਸਿਲੰਡਰ ਲੁਕੋ ਲਏ ਸੀ ਨਾ, ਕਹਿੰਦੇ ਕਹਾਂਦੇ ਅਫਸਰਾਂ ਨੇ ਚੋਰੀ ਕਰ ਲਏ ਸੀ ਆਕਸੀਜਨ ਦੇ ਸਿਲੰਡਰ, ਵੀ ਸਾਡੇ ਪਰਿਵਾਰ ਦਾ ਕੋਈ ਮੈਂਬਰ ਮਰੇਗਾ, ਲੋੜ ਪਏਗੀ ਅਸੀਂ ਦਵਾਂਗੇ। ਕਹਿੰਦੇ ਆ ਗੁਰੂ ਦੇ ਸਿੱਖਾਂ ਨੇ ਘਰ ਘਰ ਵਿੱਚ ਆਕਸੀਜਨ ਦੇ ਸਿਲੰਡਰ ਪਹੁੰਚਾ ਦਿੱਤੇ ਸੀ।
ਸਤਿ ਸ੍ਰੀ ਅਕਾਲ।
ਕਹਿੰਦੇ ਆ ਕਿਸੇ ਨਾਲ ਨਫ਼ਰਤ ਨਹੀਂ ਕਰਦੇ, ਇਹ ਰਾਮ ਨੂੰ ਪਿਆਰ ਕਰਦੇ ਨੇ, ਇਹ ਅੱਲਾ ਨੂੰ ਪਿਆਰ ਕਰਦੇ ਨੇ, ਇਹ ਗੋਡ ਨੂੰ ਪਿਆਰ ਕਰਦੇ ਨੇ, ਇਹ ਖੁਦਾ ਨੂੰ ਪਿਆਰ ਕਰਦੇ ਨੇ। ਕਹੋ, ਕਹਿੰਦਾ ਦੋ ਮੈਨੂੰ ਮੌਕਾ, ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਭ ਕੁਝ ਸਮਰਪਿਤ ਕਰ ਦਾਂਗਾ। ਉਹ ਜਿੱਥੇ ਗੁਰੂ ਗ੍ਰੰਥ ਸਾਹਿਬ ਹੋਣਗੇ ਨਾ, ਉੱਥੇ ਕਿਸੇ ਚੀਜ਼ ਦਾ ਘਾਟ ਨਹੀਂ ਹੋਵੇਗੀ, ਚੜ੍ਹਦੀ ਕਲਾ ਹੋਵੇਗੀ। ਆ ਸੁਣਿਓ, ਲਿਖਾਰੀ ਕੀ ਲਿਖਦਾ, ਕਹਿੰਦਾ ਕੋਈ ਨਹੀਂ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ, ਕੋਈ ਨਹੀਂ ਹੋਇਆ। ਹਾਂਜੀ।
ਨਾ ਹੋਇਆ ਨਾ ਕੋਈ ਹੋਣਾ ਏ, ਜੱਗ ਤੇ ਉਹਦੇ ਵਰਗਾ ਦਾਨੀ। ਭਲਾ ਕੌਣ ਕਿਸੇ ਲਈ ਦਿੰਦਾ ਇੱਥੇ ਪੁੱਤਰਾਂ ਦੀ ਕੁਰਬਾਨੀ। ਨਾ ਹੋਇਆ ਨਾ ਕੋਈ ਹੋਣਾ ਏ, ਜੱਗ ਤੇ ਉਹਦੇ ਵਰਗਾ ਦਾਨੀ। ਭਲਾ ਕੌਣ ਕਿਸੇ ਲਈ ਦਿੰਦਾ ਇੱਥੇ ਪੁੱਤਰਾਂ ਦੀ ਕੁਰਬਾਨੀ। ਧਰਤੀ ਸੂਰਜ ਚੰਨ ਤਾਰੇ ਵੀ ਕਰਦੇ ਨੇ ਵਡਿਆਈ। ਮਾਛੀਵਾੜੇ ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ। ਮਾਛੀਵਾੜੇ ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ, ਰੱਬੀ ਰੂਹ ਹੈ ਆਈ। ਜਾਨਵਰਾਂ ਦੇ ਅੱਗੇ ਜੰਗਲ ਨੇ ਫਿਰ ਕੀਤੀ ਅਰਜ਼ੋਈ। ਗੂੜ੍ਹੀ ਨੀਂਦੇ ਸੁੱਤਾ ਮਾਹੀ, ਹੁਣ ਸ਼ੋਰ ਕਰਿਓ ਨਾ ਕੋਈ।
ਕਾਇਨਾਤ ਦੇ ਵਿੱਚ ਹਲਚਲ ਹੋ ਜਾਂਦੀ ਸੰਗਤ ਜੀ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਪੜ੍ਹੀਏ ਨਾ, ਤੇ ਦੇਖਿਓ ਪੜ੍ਹ ਕੇ, ਮਹਾਰਾਜ ਜੀ ਆਰਾਮ ਕਰਦੇ ਨੇ ਤੇ ਸਰਪ, ਸੱਪ ਛਾਇਆ ਕਰਦਾ ਹੈ, ਸੱਪ ਛਾਂ ਕਰਦਾ ਹੈ ਜੀ। ਸਤਿਗੁਰੂ ਰੀਠੇ ਦੇ ਹੇਠਾਂ ਬਹਿੰਦੇ ਨੇ, ਰੀਠਾ ਭਾਵੇਂ ਕੌੜਾ ਹੈ, ਮਹਾਰਾਜ ਜੀ ਉਹਦੇ ਹੇਠਾਂ ਬਹਿੰਦੇ ਨੇ ਤੇ ਰੀਠਾ ਆਪਣਾ ਸੁਭਾਅ ਬਦਲੀ ਕਰਕੇ ਉਹ ਵੀ ਮਿੱਠਾ ਹੋ ਜਾਂਦਾ ਹੈ, ਉਹ ਵੀ ਮਿੱਠਾ ਹੋ ਜਾਂਦਾ ਹੈ। ਹਾਂਜੀ।
ਜਾਨਵਰਾਂ ਦੇ ਅੱਗੇ ਜੰਗਲ ਨੇ ਫਿਰ ਕੀਤੀ ਅਰਜ਼ੋਈ, ਗੂੜ੍ਹੀ ਨੀਂਦੇ ਸੁੱਤਾ ਮਾਹੀ, ਹੁਣ ਸ਼ੋਰ ਕਰਿਓ ਨਾ ਕੋਈ। ਲਿਖਣਾ ਕਿੱਥੇ ਆਉਂਦਾ ਗੀਤੇ ਨੂੰ, ਜਾਂਦਾ ਆਪ ਲਖਾਈ। ਮਾਛੀਵਾੜੇ ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ।
ਮਾਛੀਵਾੜੇ ਜੰਗਲ 'ਚ
ਅੱਜ ਕੋਈ
ਰੱਬੀ ਰੂਹ ਹੈ ਆਈ। ਬੋਲੋ ਸੰਗਤੇ, ਮਾਛੀਵਾੜੇ ਜੰਗਲ 'ਚ ਅੱਜ ਰੱਬੀ ਰੂਹ ਕੋਈ ਆਈ। ਮਾਛੀਵਾੜੇ
ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ।
ਰੱਬੀ ਰੂਹ ਹੈ ਆਈ, ਰੱਬੀ ਰੂਹ ਹੈ ਆਈ। ਸਤਿਗੁਰੂ ਜੀ ਨੇ ਚਰਨ ਪਰਸੇ, ਉਸ ਜੰਗਲ ਨੂੰ ਵੀ ਭਾਗਾਂ ਵਾਲਾ ਬਣਾ ਦਿੱਤਾ। ਤੇ ਯਾਦ ਰੱਖਿਓ, ਤੇ ਜਿਹੜਾ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਨਾ, ਸੱਚਾ ਪਾਤਸ਼ਾਹ ਉਹਦੇ ਵੀ ਭਾਗ ਬਣਾ ਦਿੰਦੇ ਨੇ।